ਸ਼ਾਮ ਦੇ 2:30 ਵਜੇ ਦਾ ਸਮਾਂ ਹੈ। ਦਿੱਲੀ ਤੋਂ ਆਉਣ ਵਾਲੀ ਸ਼ਤਾਬਦੀ ਐਕਸਪ੍ਰੈਸ Hoshiarpur railway station ਦੇ ਪਲੇਟਫਾਰਮ ਨੰਬਰ 3 ਤੇ ਆ ਕੇ ਰੁਕਦੀ ਹੈ। ਗੱਡੀਆਂ ਦੀਆਂ ਸੀਟੀਆਂ, ਅਨਾਉਂਸਮੈਂਟ ਦੀਆਂ ਆਵਾਜ਼ਾਂ, ਲੋਕਾਂ ਦੀ ਭੀੜ ਅਤੇ ਕਾਹਲੀਆਂ ਗੱਲਬਾਤਾਂ, ਸਭ ਕੁਝ ਇੱਕ ਬੇਤਰਤੀਬੇ ਸ਼ੋਰ ਦੇ ਵਿੱਚ ਘੁਲਿਆ ਹੋਇਆ ਹੈ। ਪਰ ਇਸ ਭੀੜ ਦੇ ਵਿੱਚ ਇੱਕ ਸ਼ਖਸ ਅਜਿਹਾ ਹੈ ਜਿਸ ਦੀ ਸ਼ਖਸੀਅਤ ਤੇ ਰੁਤਬਾ ਦੇਖ ਕੇ ਹਰ ਨਜ਼ਰ ਉਸ ਤੇ ਟਿਕ ਜਾਂਦੀ ਹੈ। ਇਹ ਹਨ ਜਗਤਾਰ ਸਿੰਘ, ਜੋ ਸਿਰਫ ਹੁਸ਼ਿਆਰਪੁਰ ਦੇ ਨਹੀਂ ਸਗੋਂ ਪੂਰੇ ਪੰਜਾਬ ਦੇ ਸਭ ਤੋਂ ਵੱਡੇ ਕਾਰੋਬਾਰੀਆਂ ਦੇ ਵਿੱਚੋਂ ਇੱਕ ਹਨ। ਜਗਤਾਰ ਸਿੰਘ ਨੇ ਮਹਿੰਗਾ ਇਤਾਲਵੀ ਬ੍ਰਾਂਡਡ ਸੂਟ ਪਾਇਆ ਹੈ। ਉਹਨਾਂ ਦੇ ਖੱਬੇ ਹੱਥ ਦੇ ਵਿੱਚ ਲੱਖਾਂ ਰੁਪਏ ਦੀ ਘੜੀ ਚਮਕ ਰਹੀ ਹੈ। ਲੇਕਿਨ ਇਸ ਸਾਜੋ ਸਮਾਨ ਤੋਂ ਬਾਵਜੂਦ ਵੀ ਜਗਤਾਰ ਸਿੰਘ ਆਮ ਲੋਕਾਂ ਦੇ ਵਾਂਗ ਟ੍ਰੇਨ ਦੇ ਵਿੱਚ ਹੀ ਜ਼ਿਆਦਾਤਰ ਆਪਣਾ ਸਫ਼ਰ ਕਰਦਾ ਹੈ। ਪਰ ਅੱਜ ਉਸ ਨੂੰ ਕੁਝ ਅਲੱਗ ਲੱਗ ਰਿਹਾ ਹੈ। ਜਗਤਾਰ ਸਿੰਘ, ਜੋ ਆਮ ਤੌਰ ਤੇ ਕਾਹਲੀ ਦੇ ਵਿੱਚ ਰਹਿੰਦਾ ਹੈ, ਅੱਜ ਕੁਝ ਪਲਾਂ ਦੇ ਲਈ ਪਲੇਟਫਾਰਮ ਤੇ ਰੁਕ ਗਿਆ। ਉਸਨੇ ਸਟੇਸ਼ਨ ਦੇ ਇੱਕ ਪਾਸੇ ਝਾਤ ਮਾਰੀ, ਜਿਵੇਂ ਉਸ ਨੂੰ ਕਿਸੇ ਚੀਜ਼ ਦਾ ਅਹਿਸਾਸ ਹੋਇਆ ਹੋਵੇ। ਕੋਈ ਅਣਦਿਸਦੀ ਖਿੱਚ ਉਸ ਨੂੰ ਆਪਣੇ ਵੱਲ ਬੁਲਾ ਰਹੀ ਹੈ। ਉਹਨਾਂ ਦੀ ਨਜ਼ਰ ਭੀੜ ਦੇ ਵਿੱਚ ਇੱਕ ਕੋਨੇ ਤੇ ਟਿਕ ਗਈ, ਜਿੱਥੇ ਇੱਕ ਛੋਟਾ ਜਿਹਾ ਬੱਚਾ, ਲਗਭਗ 5 ਸਾਲ ਦਾ, ਜੋ ਹੱਡੀਆਂ ਦਾ ਪਿੰਜਰ ਲੱਗ ਰਿਹਾ ਸੀ, ਬੁਰੀ ਤਰ੍ਹਾਂ ਫਟੇ ਅਤੇ ਗੰਦੇ ਕੱਪੜਿਆਂ ਦੇ ਵਿੱਚ ਲਿਪਟਿਆ ਸੀ। ਉਸ ਦੇ ਨਾਲ ਇੱਕ ਔਰਤ ਭੀਖ ਮੰਗ ਰਹੀ ਹੈ। ਉਹ ਔਰਤ ਵੀ ਬਹੁਤ ਬੁਰੇ ਹਾਲ ਦੇ ਵਿੱਚ ਹੈ। ਉਸ ਦੇ ਕੱਪੜੇ ਤਾਰ-ਤਾਰ ਹੋ ਚੁੱਕੇ ਹਨ ਅਤੇ ਉਸ ਦਾ ਚਿਹਰਾ ਮਿੱਟੀ ਘੱਟੇ ਅਤੇ ਅੱਥਰੂਆਂ ਨਾਲ ਲਿਬੜਿਆ ਹੋਇਆ ਸੀ। ਉਸ ਦੇ ਵਾਲ ਉਲਝੇ ਹੋਏ ਹਨ ਤੇ ਅੱਖਾਂ ਦੇ ਵਿੱਚ ਇੱਕ ਅਥਾਹ ਦਰਦ ਤੇ ਖਾਲੀਪਨ ਹੈ। ਜਗਤਾਰ ਸਿੰਘ, ਜੋ ਹਮੇਸ਼ਾ ਅਜਿਹੇ ਦ੍ਰਿਸ਼ਾਂ ਤੋਂ ਅੱਖਾਂ ਫੇਰ ਲੈਂਦਾ ਹੈ, ਅੱਜ ਅਜਿਹਾ ਨਹੀਂ ਕਰ ਸਕਿਆ। ਉਹਨਾਂ ਦਾ ਦਿਲ ਇੱਕ ਅਜੀਬ ਜਿਹੀ ਬੇਚੈਨੀ ਨਾਲ ਧੜਕਿਆ। ਉਸ ਨੂੰ ਲੱਗਿਆ ਜਿਵੇਂ ਉਸਨੇ ਉਸ ਔਰਤ ਨੂੰ ਪਹਿਲਾਂ ਵੀ ਕਿਤੇ ਦੇਖਿਆ ਹੋਵੇ, ਪਰ ਕਿੱਥੇ? ਯਾਦ ਉਹਨਾਂ ਦੇ ਦਿਮਾਗ ਵਿੱਚ ਘੁੰਮ ਰਹੀ ਹੈ। ਉਹਨਾਂ ਨੇ ਹੌਲੀ-ਹੌਲੀ ਉਸ ਔਰਤ ਵੱਲ ਕਦਮ ਵਧਾਏ। ਜਦੋਂ ਉਹ ਨੇੜੇ ਪਹੁੰਚਿਆ ਨਾ, ਤਾਂ ਉਸ ਔਰਤ ਨੇ ਬੇਵਸੀ ਨਾਲ ਉਹਨਾਂ ਵੱਲ ਆਪਣਾ ਹੱਥ ਵਧਾਇਆ। ਉਸ ਦੀ ਆਵਾਜ਼ ਵਿੱਚ ਇੱਕ ਅਥਾਹ ਦਰਦ ਤੇ ਰੋਸ ਸੀ। "ਬਾਬੂ ਜੀ, ਕੁਝ ਦੇ ਦਿਓ। ਇਹ ਬੱਚਾ 2 ਦਿਨਾਂ ਦਾ ਭੁੱਖਾ ਹੈ, ਮਰ ਜਾਣਾ ਹੈ। ਮੇਰੇ ਕੋਲ ਹੋਰ ਕੁਝ ਨਹੀਂ ਬਚਿਆ।" ਜਗਤਾਰ ਸਿੰਘ ਨੇ ਉਸ ਦੀ ਆਵਾਜ਼ ਸੁਣੀ ਤੇ ਉਹਨਾਂ ਦੇ ਦਿਮਾਗ ਵਿੱਚ ਇੱਕ ਦੂਰ ਦੀ ਯਾਦ ਕੌਂਦ ਗਈ। ਉਹਨਾਂ ਦੇ ਕੰਨਾਂ ਵਿੱਚ ਇੱਕ ਚੀਖ ਵੱਜੀ, ਇੱਕ ਅਜਿਹੀ ਚੀਖ ਜੋ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਆਈ ਸੀ। ਦਿਮਾਗ ਚਕਰਾ ਗਿਆ ਤੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਨੇ ਉਸ ਔਰਤ ਦੇ ਚਿਹਰੇ ਤੇ ਪਏ ਵਾਲਾਂ ਨੂੰ ਹਟਾ ਕੇ ਦੇਖਿਆ ਤੇ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇਹ ਕੋਈ ਹੋਰ ਨਹੀਂ, ਉਸ ਦੀ ਹੀ ਛੋਟੀ ਭੈਣ ਪ੍ਰੀਤੀ ਸੀ। ਪ੍ਰੀਤੀ, ਜੋ ਪਿਛਲੇ 6 ਸਾਲ ਪਹਿਲਾਂ ਆਪਣੇ ਵਿਆਹ ਵਾਲੇ ਦਿਨ ਅਚਾਨਕ ਘਰੋਂ ਭੱਜ ਗਈ ਸੀ।
ਅੱਜ ਇੱਕ ਭਿਖਾਰਨ ਬਣੀ ਉਸ ਦੇ ਸਾਹਮਣੇ ਖੜੀ ਸੀ। ਉਸ ਦੇ ਨਾਲ ਖੜਾ ਕਮਜ਼ੋਰ ਤੇ ਭੁੱਖਾ ਬੱਚਾ ਉਸ ਦਾ ਆਪਣਾ ਭਾਣਜਾ ਸੀ, ਜਿਸ ਨੂੰ ਉਹਨਾਂ ਨੇ ਕਦੇ ਦੇਖਿਆ ਵੀ ਨਹੀਂ ਸੀ। ਜਗਤਾਰ ਸਿੰਘ ਦੇ ਹੱਥ ਕੰਬਣ ਲੱਗੇ। ਉਸ ਦੇ ਮਨ ਵਿੱਚ ਤੂਫਾਨ ਉੱਠਿਆ। ਕਰੋੜਾਂ ਦੀ ਜਾਇਦਾਦ ਦਾ ਮਾਲਕ, ਸ਼ਹਿਰ ਦਾ ਸਭ ਤੋਂ ਵੱਡਾ ਅਮੀਰ ਆਦਮੀ ਅੱਜ ਆਪਣੀ ਸਕੀ ਭੈਣ ਨੂੰ ਭੀਖ ਮੰਗਦੇ ਦਿਖ ਰਿਹਾ ਸੀ। ਇੱਕ ਅਜਿਹਾ ਪਲ ਸੀ ਜਿੱਥੇ ਸਮਾਂ ਵੀ ਰੁਕ ਗਿਆ ਸੀ ਅਤੇ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਰਾਜ ਉਸ ਦੇ ਸਾਹਮਣੇ ਖੁੱਲ ਗਿਆ ਸੀ। ਉਹਨਾਂ ਦੇ ਮਨ ਵਿੱਚ ਇੱਕ ਹੀ ਸਵਾਲ ਗੂੰਜ ਰਿਹਾ ਸੀ, ਇਹ ਸਭ ਕਿਵੇਂ ਹੋਇਆ? ਲੇਕਿਨ ਇਸ ਤੋਂ ਬਾਅਦ ਕਰੋੜਪਤੀ ਭਰਾ ਨੇ ਭੀਖ ਦੇ ਵਿੱਚ ਆਪਣੀ ਹੀ ਭੈਣ ਨੂੰ ਜੋ ਦਿੱਤਾ ਨਾ, ਦੇਖ ਕੇ ਸਾਹਮਣੇ ਖੜੀ ਭੈਣ ਦੀ ਰੂਹ ਕੰਬ ਗਈ, ਭੁੱਬਾਂ ਮਾਰ ਕੇ ਰੋਣ ਲੱਗ ਪਈ। ਕੀ ਦਿੱਤਾ ਉਸ ਭਰਾ ਨੇ ਆਪਣੀ ਹੀ ਭੈਣ ਨੂੰ ਭੀਖ ਦੇ ਵਿੱਚ, ਜਿਸ ਨੂੰ ਦੇਖ ਕੇ ਸਾਰੇ ਆਸ-ਪਾਸ ਵਾਲੇ ਵੀ ਹੈਰਾਨ ਰਹਿ ਗਏ ਵੀ ਆਖਿਰਕਾਰ ਅਜਿਹਾ ਕੀ ਹੋਇਆ। ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਕੌਣ ਸੀ ਇਹ ਔਰਤ, ਇੱਥੇ ਕਿਵੇਂ ਪਹੁੰਚੀ ਅਤੇ ਉਸ ਦਾ ਬੱਚਾ ਜੋ ਕਿ ਉਸ ਕਰੋੜਪਤੀ ਆਦਮੀ ਦਾ ਭਾਣਜਾ ਹੈ, ਫਿਰ ਵੀ ਇੱਥੇ ਭੁੱਖਾ ਕਿਵੇਂ ਘੁੰਮ ਰਿਹਾ ਹੈ। ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਹਾਂਜੀ, ਇਹ ਗੱਲ ਹੈ 6 ਸਾਲ ਪਹਿਲਾਂ ਦੀ, ਜਦੋਂ ਜਗਤਾਰ ਸਿੰਘ, ਜਿਸ ਨੂੰ ਉਦੋਂ ਸਭ ਜੱਗਾ ਕਹਿੰਦੇ ਸਨ, ਹੁਸ਼ਿਆਰਪੁਰ ਦੇ ਇੱਕ ਆਮ ਜਿਹੇ ਪਿੰਡ ਦੇ ਵਿੱਚ ਰਹਿੰਦਾ ਸੀ। ਉਸ ਦਾ ਪਰਿਵਾਰ ਆਮ ਜਿਹਾ ਪਰਿਵਾਰ ਸੀ, ਨਾ ਗਰੀਬ ਅਤੇ ਨਾ ਹੀ ਬਹੁਤਾ ਅਮੀਰ। ਪਿਤਾ ਜੀ ਛੋਟੇ ਕਿਸਾਨ ਸਨ ਤੇ ਮਾਂ ਘਰ ਦਾ ਕੰਮ ਸੰਭਾਲਦੀ ਸੀ। ਜੱਗਾ ਸ਼ਹਿਰ ਦੇ ਵਿੱਚ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਆਪਣੀ ਸਾਰੀ ਜਮ੍ਹਾਂ ਪੂੰਜੀ ਲਗਾ ਕੇ ਉਸਨੇ ਇੱਕ ਛੋਟੀ ਜਿਹੀ ਟੈਕਸਟਾਈਲ ਯੂਨਿਟ ਲਗਾਈ ਸੀ। ਉਸ ਦੀ ਛੋਟੀ ਭੈਣ ਪ੍ਰੀਤੀ ਪਰਿਵਾਰ ਦੀ ਲਾਡਲੀ ਤੇ ਅੱਖਾਂ ਦਾ ਤਾਰਾ ਸੀ। ਉਹ ਇੱਕ ਸਧਾਰਨ, ਸੁੰਦਰ ਅਤੇ ਭੋਲੀ ਜਿਹੀ ਕੁੜੀ ਸੀ, ਜਿਸ ਦੇ ਮਨ ਵਿੱਚ ਬਹੁਤ ਸਾਰੇ ਸੁਪਨੇ ਸਨ। ਪ੍ਰੀਤੀ ਦਾ ਵਿਆਹ ਇੱਕ ਚੰਗੇ ਘਰ ਦੇ ਵਿੱਚ ਤੈਅ ਹੋ ਚੁੱਕਿਆ ਸੀ। ਮੁੰਡਾ ਰਵਿੰਦਰ ਇੱਕ ਪੜ੍ਹਿਆ ਲਿਖਿਆ ਸਰਕਾਰੀ ਅਧਿਆਪਕ ਸੀ, ਜਿਸ ਦੇ ਕੋਲ 10 ਕਿੱਲੇ ਜ਼ਮੀਨ ਵੀ ਸੀ। ਪਰਿਵਾਰ ਬਹੁਤ ਖੁਸ਼ ਸੀ, ਖਾਸ ਕਰਕੇ ਪ੍ਰੀਤੀ ਦੇ ਮਾਤਾ-ਪਿਤਾ, ਜਿਨ੍ਹਾਂ ਨੇ ਬੜੇ ਚਾਵਾਂ ਦੇ ਨਾਲ ਆਪਣੀ ਧੀ ਦਾ ਵਿਆਹ ਤੈਅ ਕੀਤਾ ਸੀ। ਉਸ ਰਾਤ ਪ੍ਰੀਤੀ ਦੀ ਜਾਗੋ ਸੀ। ਪੂਰਾ ਨਾਨਕਾ ਮੇਲ, ਰਿਸ਼ਤੇਦਾਰ ਤੇ ਆਂਢੀ ਗੁਆਂਢੀ ਸੱਜ ਧੱਜ ਕੇ ਖੁਸ਼ੀ ਨਾਲ ਨੱਚ ਰਹੇ ਸਨ। ਘਰ ਦੇ ਵਿੱਚ ਲੱਡੂ ਅਤੇ ਬੜੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣੇ ਸਨ। ਡੀਜੇ ਤੇ ਪੰਜਾਬੀ ਫਿਲਮੀ ਗੀਤ ਵੱਜ ਰਹੇ ਸਨ ਤੇ ਹਰ ਪਾਸੇ ਖੁਸ਼ੀਆਂ ਦੀ ਰੌਣਕ ਦਾ ਮਾਹੌਲ ਸੀ। ਪ੍ਰੀਤੀ ਦੀ ਮਾਂ ਨੂੰ ਬੜਾ ਮਾਣ ਸੀ ਵੀ ਅੱਜ ਉਸ ਦੀ ਧੀ ਦੀ ਜਾਗੋ ਹੈ ਅਤੇ ਕੱਲ ਉਸ ਦੀ ਡੋਲੀ ਹੋਵੇਗੀ। ਉਹ ਵਾਰ-ਵਾਰ ਪ੍ਰੀਤੀ ਨੂੰ ਦੇਖ ਕੇ ਅੰਦਰ ਵੜ ਕੇ ਰੋ ਲੈਂਦੀ ਸੀ, ਪਰ ਧੀ ਦੇ ਸਾਹਮਣੇ ਉਸ ਦੀਆਂ ਅੱਖਾਂ ਨਮ ਨਹੀਂ ਹੁੰਦੀਆਂ। ਉਹ ਧੀ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੀ ਸੀ। ਜੱਗਾ ਵੀ ਪ੍ਰੀਤੀ ਨੂੰ ਛੇੜ ਰਿਹਾ ਸੀ, ਬਸ ਅੱਜ ਦਾ ਦਿਨ ਹੈ, ਕੱਲ੍ਹ ਨੂੰ ਤੈਨੂੰ ਸਹੁਰੇ ਤੋਰ ਦੇਣਾ ਹੈ। ਉਹ ਜਾਣ ਕੇ ਪ੍ਰੀਤੀ ਨੂੰ ਛੇੜ ਰਿਹਾ ਸੀ, ਪਰ ਮਨ ਹੀ ਮਨ ਉਸ ਨੂੰ ਵੀ ਖਿਆਲ ਸੀ ਵੀ ਕੱਲ੍ਹ ਤੋਂ ਬਾਅਦ ਉਹ ਵੀ ਇਕੱਲਾ ਰਹਿ ਜਾਵੇਗਾ ਤੇ ਕਿਹਦੇ ਨਾਲ ਸਾਰਾ ਦਿਨ ਸ਼ਰਾਰਤਾਂ ਕਰੇਗਾ। ਉਸ ਦੇ ਪਿਓ ਦਾ ਮਨ ਵੀ ਵਾਰ-ਵਾਰ ਉਛਲ ਰਿਹਾ ਸੀ ਇਸ ਖਿਆਲ ਨਾਲ ਕਿ ਉਸ ਦੀ ਧੀ ਕੱਲ੍ਹ ਤੋਂ ਬਾਅਦ ਉਸ ਤੋਂ ਦੂਰ ਚਲੀ ਜਾਵੇਗੀ। ਪਰ ਉਹਨਾਂ ਸਭ ਨੇ ਆਪਣਾ ਦਿਲ ਕਰੜਾ ਕੀਤਾ ਸੀ। ਘਰ ਦੇ ਵਿੱਚ ਮਹਿਮਾਨ ਭਰੇ ਸਨ, ਪਰ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਸੀ ਵੀ ਅਗਲੇ ਕੁਝ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ। ਕੁਝ ਹੀ ਸਮੇਂ ਦੇ ਵਿੱਚ ਇਹ ਹਾਦਸਾ ਖੇਡ ਦਾ ਮਾਹੌਲ ਸੋਗ ਦੇ ਵਿੱਚ ਬਦਲ ਜਾਣ ਵਾਲਾ ਹੈ ਤੇ ਲੋਕੀ ਆਪੋ ਆਪਣੇ ਘਰਾਂ ਨੂੰ ਤੁਰ ਜਾਣਗੇ। ਕੁਝ ਅਜਿਹਾ ਹੋਣ ਵਾਲਾ ਸੀ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਜਾਗੋ ਚੱਲ ਰਹੀ ਸੀ, ਹਰ ਕੋਈ ਨੱਚਣ ਗਾਉਣ ਦੇ ਵਿੱਚ ਮਸਤ ਸੀ, ਲੇਕਿਨ ਅਚਾਨਕ ਇੱਕਦਮ ਪ੍ਰੀਤੀ ਜਿਹੜੀ ਹੈ ਆਪਣੇ ਕਮਰੇ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ। ਜਦੋਂ ਪ੍ਰੀਤੀ ਦੀਆਂ ਸਹੇਲੀਆਂ ਉਸ ਦੀ ਮਾਂ ਨੂੰ ਫੋਨ ਕਰਦੀਆਂ ਹਨ ਵੀ ਉਹ ਤਾਂ ਕਮਰੇ ਦੇ ਵਿੱਚ ਨਹੀਂ ਹੈ, ਤਾਂ ਮਾਂ ਭੱਜੀ ਭੱਜੀ ਘਰ ਆਉਂਦੀ ਹੈ। ਉਸ ਨੂੰ ਚਿੰਤਾ ਹੋ ਰਹੀ ਸੀ, ਆਖਿਰਕਾਰ ਕਿੱਧਰ ਗਈ ਪ੍ਰੀਤੀ? ਪਹਿਲਾਂ ਤਾਂ ਘਰ ਦੇ ਵਿੱਚ ਹੀ ਲੱਭਿਆ ਜਾਂਦਾ ਹੈ, ਸ਼ਾਇਦ ਇੱਥੇ ਨਾ ਹੋਵੇ। ਘਰ ਦੇ ਬਾਥਰੂਮਾਂ ਦਾ ਕੁੰਡਾ ਖੜਕਾਇਆ ਜਾਂਦਾ ਹੈ, ਲੇਕਿਨ ਅੰਦਰ ਤਾਂ ਕੋਈ ਹੋਰ ਹੈ। ਆਸ-ਪਾਸ ਦੇ ਪੜੋਸੀਆਂ ਦੇ ਘਰਾਂ ਦੇ ਵਿੱਚ ਪੁੱਛਿਆ ਜਾਂਦਾ ਹੈ, ਲੇਕਿਨ ਜਦੋਂ ਕਿਤੇ ਨਾ ਮਿਲੀ ਤਾਂ ਮਾਂ ਦੇ ਵੀ ਹੋਸ਼ ਉੱਡ ਗਏ। ਪ੍ਰੀਤੀ ਕਮਰੇ ਦੇ ਵਿੱਚ ਨਹੀਂ ਸੀ, ਉੱਤੋਂ ਉਸ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਜਲਦੀ ਨਾਲ ਮਾਤਾ ਆਪਣੇ ਬੈੱਡਰੂਮ ਦੇ ਵਿੱਚ ਗਈ। ਜਦੋਂ ਕਮਰੇ ਦੇ ਵਿੱਚ ਜਾ ਕੇ ਦੇਖਿਆ ਨਾ, ਤਾਂ ਪ੍ਰੀਤੀ ਦੇ ਲਈ ਜੋ ਉਸਨੇ ਬਹੁਤ ਮਹਿੰਗਾ ਸੋਨੇ ਦਾ ਸੈੱਟ ਬਣਵਾਇਆ ਸੀ, ਸਭ ਤੋਂ ਮਹਿੰਗਾ, ਉਹ ਗਾਇਬ ਸੀ। ਇਸ ਸੈੱਟ ਦੀ ਕੀਮਤ ਉਸ ਸਮੇਂ ਲਗਭਗ 5 ਲੱਖ ਰੁਪਏ ਸੀ, ਜੋ ਉਹਨਾਂ ਨੇ ਜੱਗੇ ਦੀ ਕਮਾਈ ਅਤੇ ਜ਼ਮੀਨ ਦਾ ਇੱਕ ਹਿੱਸਾ ਗਹਿਣੇ ਰੱਖ ਕੇ ਬਣਾਇਆ ਸੀ। ਹੁਣ ਤਾਂ ਪ੍ਰੀਤੀ ਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਉਸ ਦੇ ਹੱਥ ਪੈਰ ਸੁੰਨ ਹੋ ਗਏ। ਭੱਜ ਜਾ ਕੇ ਘਰ ਵਾਲੇ ਦੇ ਕੋਲ ਗਈ ਅਤੇ ਕਹਿਣ ਲੱਗੀ, ਮੈਨੂੰ ਲੱਗਦਾ ਹੈ ਕੁਝ ਬਹੁਤ ਗਲਤ ਹੋ ਗਿਆ। ਪ੍ਰੀਤੀ ਦਾ ਪਿਤਾ ਗੁੱਸੇ ਨਾਲ ਬੋਲਿਆ, ਕੀ ਬੁਝਾਰਤਾਂ ਪਾਈ ਜਾਂਦੀ ਹੈ? ਕੀ ਗਲਤ ਹੋ ਗਿਆ? ਮੈਨੂੰ ਸਿੱਧੀ ਸਿੱਧੀ ਗੱਲ ਦੱਸ। ਕੁੜੀ ਦਾ ਘਰੇ ਵਿਆਹ ਧਰਿਆ ਹੈ, ਸੁਖੀ ਸਾਂਦੀ ਹੈ, ਕਿਹੋ ਜਿਹੀਆਂ ਗੱਲਾਂ ਕਰਦੀ ਹੈ? ਤਾਂ ਉਸ ਦੀ ਮਾਂ ਕਹਿਣ ਲੱਗੀ, ਪ੍ਰੀਤੀ ਘਰੇ ਨਹੀਂ ਹੈ। ਉਹ ਪ੍ਰੀਤੀ ਘਰੇ ਨਹੀਂ, ਪ੍ਰੀਤੀ ਹੋਰ ਕਿੱਥੇ ਜਾ ਸਕਦੀ ਹੈ? ਪ੍ਰੀਤੀ ਮੇਰੇ ਨਾਲ ਕਿਤੇ ਨਹੀਂ ਗਈ। ਤੇ ਜੱਗਾ ਵੀ ਦੇਖ ਉਹ ਨੱਚਦਾ ਹੈ, ਤੂੰ ਵੀ ਘਰੇ ਫਿਰਦੀ ਹੈ, ਕਿਹੋ ਜਿਹੀਆਂ ਗੱਲਾਂ ਕਰਦੀ ਹੈ? ਉਸ ਦੇ ਪਿਓ ਦੀ ਉਧਰ ਤਾਂ ਸੁਰਤ ਹੀ ਨਹੀਂ ਗਈ ਸੀ ਕਿ ਉਸ ਦੀ ਧੀ ਇਸ ਤਰ੍ਹਾਂ ਦਾ ਕੰਮ ਵੀ ਕਰ ਸਕਦੀ ਹੈ। ਪਰ ਉਸ ਦੀ ਮਾਂ ਨੇ ਆਪਣੇ ਘਰ ਵਾਲੇ ਦੀ ਬਾਂਹ ਫੜੀ ਅਤੇ ਆਪਣੇ ਕਮਰੇ ਦੇ ਵਿੱਚ ਲੈ ਗਈ। ਆਹ ਦੇਖੋ, ਪ੍ਰੀਤੀ ਵਾਸਤੇ ਜੋ ਆਪਾਂ ਸੈੱਟ ਮੰਗਵਾਇਆ ਸੀ ਉਹ ਗਾਇਬ ਹੈ। ਪ੍ਰੀਤੀ ਦੇ ਕਮਰੇ ਦੇ ਵਿੱਚ ਪੂਰਾ ਖਿਲਾਰਾ ਪਿਆ ਹੈ। ਇਹ ਦੇਖ ਕੇ ਪ੍ਰੀਤੀ ਦੇ ਪਿਓ ਨੇ ਸਿਰ ਫੜ ਲਿਆ। ਉਸ ਦੀਆਂ ਅੱਖਾਂ ਦੇ ਅੱਗੇ ਹਨੇਰਾ ਛਾ ਗਿਆ, ਜਿਵੇਂ ਸਭ ਕੁਝ ਖਤਮ ਹੋ ਗਿਆ ਹੋਵੇ। ਇੰਨੇ ਨੂੰ ਜੱਗਾ ਵੀ ਕਮਰੇ ਦੇ ਵਿੱਚ ਆ ਗਿਆ। ਮਾਂ ਅਤੇ ਪਿਓ ਨੂੰ ਰੋਂਦਿਆਂ ਦੇਖ ਜੱਗਾ ਵੀ ਪੁੱਛਣ ਲੱਗਾ, ਕੀ ਗੱਲ ਹੋ ਗਈ? ਪ੍ਰੀਤੀ ਦੀ ਮਾਂ ਕਹਿਣ ਲੱਗੀ, ਕੀ ਗੱਲ ਦੱਸਾਂ ਪੁੱਤਰ, ਆਪਾਂ ਤਾਂ ਬਿਲਕੁਲ ਉਜੜ ਗਏ, ਹੁਣ ਆਪਾਂ ਬਾਹਰ ਜਾ ਕੇ ਕੀ ਕਹਾਂਗੇ? ਪ੍ਰੀਤੀ ਤਾਂ ਘਰੋਂ ਕਿਤੇ ਉੱਠ ਗਈ ਹੈ। ਇਹ ਸੁਣ ਕੇ ਜੱਗੇ ਦੇ ਵੀ ਹੋਸ਼ ਉੱਡ ਗਏ ਅਤੇ ਹੁਣ ਮੈਂ ਬਾਹਰ ਕਿਵੇਂ ਜਾਵਾਂ? ਬਾਹਰ ਡੀਜੇ ਤੇ ਗਾਣੇ ਚੱਲ ਰਹੇ ਹਨ, ਨਾਨਕਾ ਮੇਲ ਨੱਚ ਰਿਹਾ ਹੈ, ਆਂਢੀ ਗੁਆਂਢੀ ਤੇ ਬਾਕੀ ਰਿਸ਼ਤੇਦਾਰ, ਭੂਆ, ਫੁੱਫੜ ਸਾਰੇ ਨੱਚ ਰਹੇ ਹਨ। ਉਹ ਬਾਹਰ ਜਾ ਕੇ ਹੁਣ ਕੀ ਕਹਿਣਾ ਹੈ? ਅੰਦਰ ਬੈਠੇ ਕਿੰਨਾ ਟਾਈਮ ਹੀ ਰੋਂਦੇ ਰਹੇ। ਇੰਨੇ ਨੂੰ ਪ੍ਰੀਤੀ ਦੀ ਭੂਆ ਕਮਰੇ ਦੇ ਵਿੱਚ ਆ ਗਈ। ਵੀਰ ਜੀ, ਭਾਬੀ ਜੀ, ਤੁਸੀਂ ਕਿੱਥੇ ਬੈਠੇ ਹੋ? ਬਾਹਰ ਸਾਰੇ ਨੱਚ ਰਹੇ ਹਨ ਅਤੇ ਨਾਲ ਹੀ ਮੈਨੂੰ ਇੱਥੇ ਪ੍ਰੀਤੀ ਨਹੀਂ ਦਿਸਦੀ। ਕੀ ਗੱਲ ਹੈ? ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਕਿਉਂ ਨੇ? ਕੁੜੀ ਨੂੰ ਤਾਂ ਆਪਾਂ ਕੱਲ੍ਹ ਨੂੰ ਤੋਰਨਾ ਹੈ, ਤੁਸੀਂ ਅੱਜ ਹੀ ਰੋ ਰਹੇ ਹੋ। ਪ੍ਰੀਤੀ ਦੀ ਮਾਂ ਦੀਆਂ ਤਾਹਾਂ ਨਿਕਲ ਗਈਆਂ। ਹਾਏ ਭਾਬੀ, ਕੀ ਗੱਲ ਹੈ? ਇਹ ਕਾਹਨੂੰ ਰੋਣੀ ਹੈ? ਕੀ ਦੱਸਾਂ, ਸਾਡੇ ਨਾਲ ਤਾਂ ਜੱਗੋਂ ਤੇਰਵੀਂ ਹੋ ਗਈ। ਪ੍ਰੀਤੀ ਨੇ ਤਾਂ ਸਾਨੂੰ ਜੀਣ ਜੋਗੇ ਨਹੀਂ ਛੱਡਿਆ। ਉਸ ਦੀ ਨਣਦ ਕਹਿਣ ਲੱਗੀ, ਭਾਬੀ ਕੀ ਗੱਲ ਹੈ? ਮੇਰਾ ਦਿਲ ਬੈਠੀ ਜਾ ਰਿਹਾ ਹੈ। ਪ੍ਰੀਤੀ ਦੀ ਮਾਂ ਕਹਿਣ ਲੱਗੀ, ਪ੍ਰੀਤੀ ਕਿਸੇ ਨਾਲ ਚਲੀ ਗਈ ਹੈ। ਹਾਏ ਹਾਏ, ਕਹਿੰਦੀ ਉਸ ਦੀ ਨਣਦ ਨੇ ਕਲੇਜੇ ਤੇ ਹੱਥ ਰੱਖ ਲਿਆ। ਹਾਏ ਵੀਰੇ, ਆਪਣੇ ਭਰਾ ਦੇ ਮੂੰਹ ਵੱਲ ਵੇਖ ਕੇ ਉਸ ਦੀਆਂ ਵੀ ਅੱਖਾਂ ਵਿੱਚ ਹੰਝੂ ਆ ਗਏ, ਅੱਖਾਂ ਹੰਝੂਆਂ ਦੇ ਨਾਲ ਭਰ ਗਈਆਂ। ਉਸ ਦਾ ਭਰਾ ਵੀ ਭੈਣ ਦੇ ਨੇੜੇ ਹੋ ਕੇ ਭੁੱਬਾਂ ਮਾਰ ਰੋਣ ਲੱਗ ਪਿਆ। ਭੈਣ ਤੇ ਭਰਾ ਦਾ ਦੁੱਖ ਦੇਖਿਆ ਨਹੀਂ ਸੀ ਜਾ ਰਿਹਾ। ਬਾਹਰ ਡੀਜੇ ਚੱਲ ਰਹੇ ਹਨ। ਹੁਣ ਉਸ ਦਾ ਚਿੱਤ ਕਾਹਲਾ ਪੈਣ ਲੱਗਿਆ ਸੀ। ਭੱਜ ਕੇ ਬਾਹਰ ਗਿਆ ਅਤੇ ਉਸਨੇ ਡੀਜੇ ਬੰਦ ਕਰਾ ਦਿੱਤੇ। ਸਾਰੇ ਹੈਰਾਨ ਹਨ। ਨਾਨਕਾ ਮੇਲ ਕਹਿ ਰਿਹਾ ਸੀ, ਅਸੀਂ ਗੁੱਸੇ ਹੋ ਜਾਣਾ, ਤੁਸੀਂ ਸਾਨੂੰ ਨੱਚਣ ਕਿਉਂ ਨਹੀਂ ਦਿੰਦੇ? ਜੱਗੇ ਨੇ ਬੜੀ ਮੁਸ਼ਕਲ ਨਾਲ ਸਾਰਿਆਂ ਨੂੰ ਸਮਝਾਇਆ ਵੀ ਪ੍ਰੋਗਰਾਮ ਖਤਮ ਹੋ ਗਿਆ ਹੈ। ਲੋਕੀ ਹੈਰਾਨ ਸੀ। ਕਈ ਗਵਾਂਢੀ ਤਾਂ ਖਾਧੀ ਪੀਤੀ ਦੇ ਵਿੱਚ ਗਾਲਾਂ ਕੱਢ ਰਹੇ ਸਨ, ਬਾਈ ਆਹ ਕੀ ਗਲਤ ਹੈ, ਘਰੇ ਬੁਲਾ ਕੇ ਬੇਇੱਜ਼ਤੀ ਕਰਦਾ ਹੈ ਤੂੰ, ਇਹ ਚੰਗੀ ਗੱਲ ਨਹੀਂ ਕਰ ਰਿਹਾ। ਕਾਫੀ ਕੁਝ ਬੋਲ ਰਹੇ ਸਨ, ਪਰ ਕੁਝ ਸਿਆਣੀਆਂ ਬੁੜੀਆਂ ਗੱਲ ਭਾਂਪ ਗਈਆਂ ਵੀ ਜ਼ਰੂਰ ਇੱਥੇ ਕੁਝ ਨਾ ਕੁਝ ਹੋਇਆ ਹੈ। ਫਿਰ ਸਾਰਿਆਂ ਨੇ ਦੇਖਿਆ ਵੀ ਕੁੜੀ ਕਿਤੇ ਵੀ ਦਿਖਾਈ ਨਹੀਂ ਦੇ ਰਹੀ। ਫਿਰ ਹੌਲੀ-ਹੌਲੀ ਸਾਰੇ ਗੱਲ ਨੂੰ ਸਮਝਦੇ ਹੋਏ ਆਪੋ ਆਪਣੇ ਘਰਾਂ ਨੂੰ ਤੁਰ ਗਏ। ਇੱਧਰ ਪ੍ਰੀਤੀ ਦੇ ਭਰਾ ਨੇ ਸਾਰੇ ਪਿੰਡ ਨੂੰ ਛਾਣ ਮਾਰਿਆ, ਖੇਤਾਂ ਦੇ ਵਿੱਚ ਸਾਰੇ ਪਾਸੇ ਜਿੱਥੇ-ਜਿੱਥੇ ਵੀ ਪ੍ਰੀਤੀ ਦੇ ਜਾਣ ਦਾ ਸ਼ੱਕ ਸੀ, ਰੇਲਵੇ ਸਟੇਸ਼ਨ ਤੇ ਛਾਪੇ ਮਾਰੇ। ਇੱਧਰ ਪੁਲਿਸ ਸਟੇਸ਼ਨ ਦੇ ਵਿੱਚ ਵੀ ਰਿਪੋਰਟ ਲਿਖਾਈ। ਸਭ ਪਾਸੇ ਪ੍ਰੀਤੀ ਨੂੰ ਰਾਤੋਂ ਰਾਤ ਲੱਭਣ ਦੀ ਕੋਸ਼ਿਸ਼ ਕੀਤੀ। ਮੁੰਡੇ ਵਾਲਿਆਂ ਨੂੰ ਵੀ ਫੋਨ ਕੀਤਾ ਗਿਆ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਕੱਲ੍ਹ ਨੂੰ ਸਾਡੇ ਬੂਹੇ ਤੇ ਬਰਾਤ ਲੈ ਕੇ ਨਾ ਆਵੋ, ਕਿਉਂਕਿ ਸਾਡੀ ਕੁੜੀ ਸਾਨੂੰ ਹਮੇਸ਼ਾ ਦੇ ਲਈ ਮਾਰ ਕੇ ਸੁੱਟ ਗਈ ਹੈ। ਉਧਰ ਮੁੰਡੇ ਵਾਲਿਆਂ ਦੀਆਂ ਭਾਜੜਾਂ ਪੈ ਗਈਆਂ। ਰਿਸ਼ਤੇਦਾਰ ਘਰੇ ਆਏ ਹੋਏ ਸਨ, ਸਾਰਾ ਅਰੇਂਜਮੈਂਟ ਕੀਤਾ ਸੀ, ਮਠਿਆਈਆਂ ਪਕਾਈਆਂ ਸਨ। ਉਧਰ ਵੀ ਵਾਜੇ ਗਾਜੇ ਚੱਲ ਰਹੇ ਸਨ। ਇੱਕੋ ਦਮ ਸਾਰੇ ਵਾਜੇ ਗਾਜੇ ਬੰਦ ਹੋ ਗਏ। ਮੁੰਡੇ ਵਾਲਿਆਂ ਨੇ ਰਾਤੋਂ ਰਾਤ ਇੱਕ ਰਿਸ਼ਤੇਦਾਰੀ ਵਿੱਚੋਂ ਕਿਸੇ ਹੋਰ ਕੁੜੀ ਨਾਲ ਵਿਆਹ ਤੈਅ ਕਰ ਦਿੱਤਾ ਤਾਂ ਜੋ ਉਹਨਾਂ ਦੀ ਬੇਇੱਜ਼ਤੀ ਨਾ ਹੋਵੇ। ਚਲੋ ਮੁੰਡੇ ਵਾਲਿਆਂ ਨੇ ਤਾਂ ਆਪਣਾ ਮੁੰਡਾ ਵਿਆਹਣਾ ਹੀ ਸੀ, ਉਹਨਾਂ ਨੇ ਵਿਆਹ ਕਰ ਦਿੱਤਾ। ਲੇਕਿਨ ਇੱਧਰ ਪ੍ਰੀਤੀ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ ਸੀ। ਪ੍ਰੀਤੀ ਦੇ ਭਰਾ ਨੇ ਉਸ ਨੂੰ ਬਹੁਤ ਲੱਭਿਆ ਵੀ ਕਿਤੇ ਮੇਰੀ ਭੈਣ ਨਾ ਜਾਵੇ, ਸ਼ਾਇਦ ਜੇਕਰ ਇੱਕ ਵਾਰ ਵੀ ਮੈਨੂੰ ਪਹਿਲਾਂ ਦੱਸ ਦਿੰਦੀ, ਇੱਕ ਵਾਰ ਵੀ ਸਾਨੂੰ ਮਾੜੀ ਜਿਹੀ ਗੱਲ ਦਾ ਪਤਾ ਲੱਗਦਾ, ਅਸੀਂ ਸ਼ਾਇਦ ਉੱਥੇ ਕੁਝ ਕਰ ਪਾਉਂਦੇ, ਲੇਕਿਨ ਆ ਤਾਂ ਸਾਨੂੰ ਜਿਉਂਦੇ ਹੀ ਮਰ ਗਈ। ਸਾਰੇ ਘਰ ਦੇ ਵਿੱਚ ਕੈਦ ਰਹਿ ਕੇ ਲੈਣ ਲੱਗੇ। ਕਿਸੇ ਦੀ ਵੀ ਹਿੰਮਤ ਨਹੀਂ ਹੋਈ ਵੀ ਅਸੀਂ ਬਾਹਰ ਨਿਕਲੀਏ। ਚਲੋ, ਹੌਲੀ ਹੌਲੀ ਸਮਾਂ ਬੀਤਦਾ ਹੋਏ, ਸਮੇਂ ਦੇ ਨਾਲ ਹਰ ਡੂੰਘਾ ਸੱਟ ਜਿਹੜਾ ਹੈ ਹੌਲੀ ਹੌਲੀ ਭਰ ਹੀ ਜਾਂਦਾ ਹੈ। ਸਭ ਤੋਂ ਪਹਿਲਾਂ ਲਗਭਗ ਇੱਕ ਮਹੀਨੇ ਦੇ ਬਾਅਦ ਪ੍ਰੀਤੀ ਦਾ ਭਰਾ ਜਿਹੜਾ ਹੈ ਜੱਗਾ, ਉਹ ਆਪਣੇ ਬਿਜ਼ਨਸ ਜੋ ਕਿ ਉਸਨੇ ਸ਼ੁਰੂ ਕੀਤਾ ਸੀ, ਉਸ ਦੇ ਵਿੱਚ ਦੁਬਾਰਾ ਜਾਣ ਲੱਗਿਆ। ਹੌਲੀ ਹੌਲੀ ਸਮੇਂ ਦੇ ਨਾਲ ਪ੍ਰੀਤੀ ਦੀ ਮਾਂ ਵੀ ਘਰ ਦੇ ਕੰਮਕਾਰ ਕਰਦੇ ਕਰਦੇ ਹੌਲੀ ਹੌਲੀ ਕਦੇ ਕਦੇ ਘਰ ਤੋਂ ਬਾਹਰ ਵੀ ਨਿਕਲਣ ਲੱਗੀ। ਪ੍ਰੀਤੀ ਦਾ ਪਿਤਾ ਵੀ ਹੁਣ ਹੌਲੀ ਹੌਲੀ ਆਪਣੇ ਖੇਤੀਬਾੜੀ ਦੇ ਕੰਮਾਂ ਨੂੰ ਸੰਭਾਲਣ ਲੱਗਿਆ। ਸਭ ਕੁਝ ਨਾਰਮਲ ਹੋ ਗਿਆ। ਸਾਰੇ ਜਿਹੜੇ ਹਨ ਗੱਲ ਨੂੰ ਸਮਝਦੇ ਹੋਏ ਕੋਈ ਵੀ ਜ਼ਿਆਦਾ ਜਿਹੜੀਆਂ ਹੈ ਗੱਲਾਂ ਉਹਨਾਂ ਦੇ ਸਾਹਮਣੇ ਨਹੀਂ ਕਰਦਾ। ਪਿੱਠ ਪਿੱਛੇ ਤਾਂ ਸਾਰੇ ਮਾੜਾ ਬੋਲਦੇ ਹਨ, ਲੇਕਿਨ ਕਈ ਦੁਸ਼ਮਣ, ਕਈ ਜੋ ਕਿ ਇਸ ਮੌਕੇ ਦੀ ਭਾਲ ਦੇ ਵਿੱਚ ਸਨ, ਮੌਕਿਆਂ ਦੇ ਵਿੱਚ, ਗੱਲਾਂ ਬਾਤਾਂ ਦੇ ਵਿੱਚ ਪ੍ਰੀਤੀ ਦੇ ਘਰ ਵਾਲਿਆਂ ਨੂੰ ਜਲੀਲ ਕਰਦੇ ਹਨ। ਉਹ ਵੀ ਫਿਰ ਅੱਗੋਂ ਕੁਝ ਨਹੀਂ ਆਖਦੇ, ਚੁੱਪਚਾਪ ਆਪਣੇ ਘਰ ਚਲੇ ਜਾਂਦੇ ਹਨ। ਇਸ ਘਟਨਾ ਨੂੰ ਹੌਲੀ-ਹੌਲੀ 6 ਸਾਲ ਹੋ ਗਏ। ਇਸ 6 ਸਾਲਾਂ ਦੇ ਵਿੱਚ ਜੱਗੇ ਦੀ ਜ਼ਿੰਦਗੀ ਵਿੱਚ ਅਸਮਾਨੀ ਬਦਲਾਅ ਆਇਆ ਸੀ। ਪ੍ਰੀਤੀ ਦੇ ਘਰੋਂ ਭੱਜਣ ਦੀ ਘਟਨਾ ਨੇ ਉਸ ਦੇ ਮਨ ਵਿੱਚ ਇੱਕ ਡੂੰਘਾ ਜ਼ਖਮ ਛੱਡਿਆ ਸੀ, ਪਰ ਇਸ ਨੇ ਉਸ ਨੂੰ ਕੁਝ ਹੋਰ ਕਰ ਗੁਜ਼ਰਨ ਦੀ ਅਥਾਹ ਪ੍ਰੇਰਣਾ ਵੀ ਦਿੱਤੀ। ਉਸਨੇ ਪਿੰਡ ਵਿੱਚ ਹੋਈ ਵੱਡੀ ਬੇਇੱਜ਼ਤੀ ਨੂੰ ਆਪਣੀ ਤਾਕਤ ਬਣਾਇਆ। ਉਸਨੇ ਆਪਣੇ ਮਾਤਾ-ਪਿਤਾ ਦਾ ਸਿਰ ਦੁਬਾਰਾ ਉੱਚਾ ਕਰਨ ਦਾ ਪ੍ਰਣ ਲਿਆ। ਉਸਨੇ ਆਪਣੀ ਪੂਰੀ ਤਾਕਤ ਆਪਣੇ ਛੋਟੇ ਟੈਕਸਟਾਈਲ ਕਾਰੋਬਾਰ ਦੇ ਵਿੱਚ ਲਗਾ ਦਿੱਤੀ। ਉਸਨੇ ਦਿਨ ਰਾਤ ਇੱਕ ਕਰ ਦਿੱਤੇ, ਨੀਂਦ ਤੇ ਭੁੱਖ ਭੁੱਲ ਕੇ ਕੰਮ ਕੀਤਾ। ਉਸਨੇ ਆਪਣੇ ਕਾਰੋਬਾਰ ਹੁਨਰ ਨੂੰ ਹੋਰ ਨਿਖਾਰਿਆ, ਨਵੇਂ ਬਾਜ਼ਾਰ ਲੱਭੇ ਤੇ ਸਖਤ ਮਿਹਨਤ ਨਾਲ ਆਪਣੀ ਕੰਪਨੀ ਨੂੰ ਵਧਾਇਆ। ਉਸ ਦੀ ਕੰਪਨੀ ਜਗਤਾਰ ਗਰੁੱਪ ਟੈਕਸਟਾਈਲ ਤੋਂ ਸ਼ੁਰੂ ਹੋ ਕੇ ਰੀਅਲ ਅਸਟੇਟ ਅਤੇ ਫੂਡ ਪ੍ਰੋਸੈਸਿੰਗ ਤੱਕ ਫੈਲ ਗਈ। ਉਹ ਹੁਸ਼ਿਆਰਪੁਰ ਦਾ ਹੌਲੀ-ਹੌਲੀ ਸਭ ਤੋਂ ਵੱਡਾ ਕਾਰੋਬਾਰੀ ਬਣ ਗਿਆ। ਉਸ ਦੀ ਜਾਇਦਾਦ ਕਰੋੜਾਂ ਤੋਂ ਅਰਬਾਂ ਤੱਕ ਪਹੁੰਚ ਗਈ। ਸ਼ਹਿਰ ਦੇ ਸਭ ਤੋਂ ਮਹਿੰਗੇ ਇਲਾਕੇ ਦੇ ਵਿੱਚ ਉਸ ਦੀ ਆਲੀਸ਼ਾਨ ਕੋਠੀ ਸੀ, ਜਿਸ ਦੇ ਸਾਹਮਣੇ ਫੁੱਲਾਂ ਦੇ ਬਗੀਚੇ ਅਤੇ ਫੁਹਾਰੇ ਸਨ। ਉਸ ਦੇ ਗੈਰਾਜ ਦੇ ਵਿੱਚ ਲਗਜ਼ਰੀ ਗੱਡੀਆਂ ਦੀ ਕਤਾਰ ਲੱਗੀ ਰਹਿੰਦੀ। ਉਸ ਦੀ ਸ਼ਾਹੀ ਜ਼ਿੰਦਗੀ ਨੂੰ ਦੇਖ ਕੇ ਹਰ ਕੋਈ ਹੈਰਾਨ ਹੁੰਦਾ, ਪਰ ਇਸ ਸਫਲਤਾ ਦੇ ਪਿੱਛੇ ਪ੍ਰੀਤੀ ਦੇ ਗੁੰਮ ਹੋਣ ਦਾ ਦਰਦ, ਉਸ ਦੇ ਮਾਤਾ-ਪਿਤਾ ਦੀ ਲਗਾਤਾਰ ਉਦਾਸੀ ਅਤੇ ਪਿੰਡ ਦੇ ਵਿੱਚ ਹੋਈ ਬੇਇੱਜ਼ਤੀ ਦਾ ਬੋਝ ਵੀ ਸ਼ਾਮਲ ਹੁੰਦਾ ਸੀ। ਉਹ ਅੱਜ ਵੀ ਪਿੰਡ ਦੇ ਵਿੱਚ ਕਿਸੇ ਕੋਲ ਖੜਾ ਨਹੀਂ ਸੀ ਹੁੰਦਾ। ਉਸ ਨੂੰ ਡਰ ਸੀ ਵੀ ਕੋਈ ਉਸ ਦੀ ਭੈਣ ਦੇ ਬਾਰੇ ਗੱਲ ਨਾ ਕਰ ਲਵੇ। ਨਾ ਹੀ ਉਸ ਦੀ ਮਾਂ ਕਿਸੇ ਦੇ ਆਣ-ਗਾਣ ਕਰਦੀ ਸੀ ਤੇ ਉਸ ਦਾ ਪਿਓ, ਉਹ ਤਾਂ ਵਿਚਾਰਾ ਸੱਥ ਦੇ ਵਿੱਚ ਦੁਬਾਰਾ ਕਦੇ ਬੈਠਾ ਹੀ ਨਹੀਂ। ਉਹ ਹਰ ਵੇਲੇ ਨੀਵੀਂ ਪਾ ਕੇ ਰੱਖਦਾ, ਬਸ ਆਪਣੇ ਕੰਮ ਨਾਲ ਕੰਮ ਮਤਲਬ ਰੱਖਦਾ ਸੀ। ਉਸ ਦਿਨ ਤੋਂ ਬਾਅਦ ਉਸਨੇ ਕਦੇ ਵੀ ਕਿਸੇ ਦੇ ਨਾਲ ਅੱਖ ਤੱਕ ਨਹੀਂ ਮਿਲਾਈ। ਇਹ ਦਰਦ ਪਰਿਵਾਰ ਦੇ ਹਰ ਮੈਂਬਰ ਦੇ ਦਿਲ ਵਿੱਚ ਡੂੰਘਾ ਉਤਰ ਗਿਆ ਸੀ। ਇੱਧਰ ਪ੍ਰੀਤੀ ਦੀ ਜ਼ਿੰਦਗੀ ਪੂਰੀ ਤਰ੍ਹਾਂ ਨਰਕ ਬਣ ਚੁੱਕੀ ਸੀ। ਜਿਸ ਰਾਹੁਲ ਦੇ ਪਿਆਰ ਵਿੱਚ ਉਹ ਅੰਨ੍ਹੀ ਹੋ ਕੇ ਘਰੋਂ ਭੱਜੀ ਸੀ, ਉਹ ਇੱਕ ਨੰਬਰ ਦਾ ਧੋਖੇਬਾਜ਼ ਤੇ ਲਾਲਚੀ ਨਿਕਲਿਆ। ਉਸਨੇ ਸੋਨੇ ਦੇ ਸੈੱਟ ਵੇਚ ਕੇ ਉਹ ਇੱਕ ਮਹੀਨਾ ਤਾਂ ਨਾਲ ਰਿਹਾ, ਪਰ ਜਦੋਂ ਪੈਸੇ ਖਤਮ ਹੋ ਗਏ, ਸਾਰੇ ਪੈਸੇ ਕਲੱਬਾਂ ਦੇ ਵਿੱਚ, ਜੂਏ ਦੇ ਵਿੱਚ ਅਤੇ ਸ਼ਰਾਬਾਂ ਦੇ ਵਿੱਚ ਉਡਾ ਦਿੱਤੇ, ਤਾਂ ਉਸਨੇ ਪ੍ਰੀਤੀ ਨੂੰ ਬੇਰਹਿਮੀ ਨਾਲ ਸੜਕ ਤੇ ਛੱਡ ਦਿੱਤਾ। ਉਸਨੇ ਪ੍ਰੀਤੀ ਨੂੰ ਇਹ ਵੀ ਨਹੀਂ ਸੀ ਦੱਸਿਆ ਵੀ ਉਹ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ ਤੇ ਉਸਦੇ ਦੋ ਬੱਚੇ ਵੀ ਹਨ। ਪ੍ਰੀਤੀ ਵਿਚਾਰੀ ਬੇਘਰ ਹੋ ਗਈ, ਸੜਕਾਂ ਤੇ ਭਟਕਦੀ ਰਹੀ। ਉਸ ਨੂੰ ਪਤਾ ਲੱਗਿਆ ਵੀ ਉਹ ਗਰਭਵਤੀ ਹੈ। ਇਸ ਖਬਰ ਨੇ ਉਸ ਨੂੰ ਹੋਰ ਅੰਦਰੋਂ ਤੋੜ ਦਿੱਤਾ। ਇਕੱਲੀ ਅਤੇ ਬੇਸਹਾਰਾ ਉਸਨੇ ਕਈ ਸ਼ਹਿਰਾਂ ਦੇ ਵਿੱਚ ਭਟਕਦਿਆਂ ਇੱਕ ਛੋਟੀ ਜਿਹੀ ਝੁੱਗੀ ਦੇ ਵਿੱਚ ਸ਼ਰਨ ਲਈ, ਜਿੱਥੇ ਉਹ ਗੁਜ਼ਾਰਾ ਕਰਨ ਲੱਗੀ, ਨਰੇਗਾ ਦੇ ਵਿੱਚ ਦਿਹਾੜੀਆਂ ਕਰਨ ਲੱਗੀ। ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ, ਜਿਸ ਦਾ ਨਾਮ ਉਸਨੇ ਨਵਨੀਤ ਰੱਖਿਆ। ਨਵਨੀਤ ਦੇ ਜਨਮ ਤੋਂ ਬਾਅਦ ਪ੍ਰੀਤੀ ਦੀ ਜ਼ਿੰਦਗੀ ਹੋਰ ਵੀ ਮੁਸ਼ਕਲ ਹੋ ਗਈ। ਉਸ ਨੂੰ ਹਮੇਸ਼ਾ ਕੰਮ ਨਹੀਂ ਸੀ ਮਿਲਦਾ। ਕਈ ਵਾਰ ਤਾਂ ਪੂਰੇ ਪੂਰੇ ਦਿਨ ਭੁੱਖਾ ਰਹਿਣਾ ਪੈਂਦਾ। ਆਪਣੇ ਬੱਚੇ ਦਾ ਪੇਟ ਪਾਲਣ ਲਈ ਉਸ ਨੂੰ ਭੀਖ ਵੀ ਮੰਗਣੀ ਪੈਂਦੀ। ਉਹ ਕਈ ਸ਼ਹਿਰਾਂ ਦੇ ਵਿੱਚ ਭਟਕੀ, ਰੇਲਵੇ ਸਟੇਸ਼ਨਾਂ, ਬੱਸ ਸਟੈਂਡਾਂ ਅਤੇ ਮੰਦਰਾਂ ਦੇ ਬਾਹਰ ਭੀਖ ਮੰਗਦੀ। ਉਸ ਦੇ ਕੱਪੜੇ ਫਟੇ ਹੋਏ ਸਨ ਤੇ ਉਸ ਦਾ ਚਿਹਰਾ ਮੈਲ ਨਾਲ ਭਰਿਆ ਰਹਿੰਦਾ। ਉਸ ਦੇ ਅੰਦਰ ਦਾ ਦਰਦ ਉਸ ਦੀਆਂ ਅੱਖਾਂ ਵਿੱਚ ਸਾਫ਼ ਝਲਕਦਾ ਸੀ, ਇੱਕ ਅਜਿਹਾ ਦਰਦ ਜਿਸ ਦੀ ਕੋਈ ਸੀਮਾ ਨਹੀਂ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਉਸ ਤੇ ਇੱਕ ਸੀ ਵੀ ਹੁਣ ਕਦੇ ਵੀ ਵਾਪਸ ਨਹੀਂ ਜਾ ਸਕਦੀ। ਸ਼ਰਮ ਅਤੇ ਪਛਤਾਵੇ ਨੇ ਉਸ ਨੂੰ ਪੂਰੀ ਤਰ੍ਹਾਂ ਘੇਰ ਲਿਆ, ਉਸ ਦੀ ਆਤਮਾ ਨੂੰ ਝੰਜੋੜ ਦਿੱਤਾ। ਪ੍ਰੀਤੀ ਅਕਸਰ ਰੇਲਵੇ ਸਟੇਸ਼ਨਾਂ ਤੇ ਸਮਾਂ ਬਿਤਾਉਂਦੀ, ਕਿਉਂਕਿ ਉੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ ਅਤੇ ਕੁਝ ਨਾ ਕੁਝ ਮਿਲਣ ਦੀ ਆਸ ਰਹਿੰਦੀ ਹੈ। ਉਸਨੇ ਕਈ ਵਾਰ ਖੁਦਕੁਸ਼ੀ ਕਰਨ ਦੇ ਬਾਰੇ ਵੀ ਸੋਚਿਆ, ਪਰ ਨਵਨੀਤ ਦਾ ਮਾਸੂਮ ਚਿਹਰਾ ਉਸ ਨੂੰ ਹਮੇਸ਼ਾ ਰੋਕ ਲੈਂਦਾ। ਉਸ ਨੂੰ ਜਿਉਣ ਦਾ ਇੱਕੋ ਇੱਕ ਕਾਰਨ ਨਵਨੀਤ ਲੱਗਦਾ ਸੀ। ਅਤੇ ਫਿਰ ਦਿਨ ਆਇਆ, ਉਹ ਦਿਨ 6 ਸਾਲ ਬਾਅਦ, ਜਦੋਂ ਜਗਤਾਰ ਸਿੰਘ ਆਪਣੀ ਕਾਰੋਬਾਰੀ ਯਾਤਰਾ ਤੋਂ ਵਾਪਸ ਆ ਰਿਹਾ ਸੀ। ਹਮੇਸ਼ਾ ਦੀ ਤਰ੍ਹਾਂ ਸਧਾਰਨ ਜ਼ਿੰਦਗੀ ਜਿਉਂਦਾ ਹੈ ਅਤੇ ਜਿੱਥੋਂ ਤੱਕ ਹੋ ਸਕਦਾ ਹੈ ਉਹ ਯਾਤਰਾ ਆਪਣੀ ਟ੍ਰੇਨ ਦੇ ਰਾਹੀਂ ਕਰਦਾ ਹੈ। ਅੱਜ ਵੀ ਐਸੇ ਤਰ੍ਹਾਂ ਟ੍ਰੇਨ ਦੇ ਵਿੱਚੋਂ ਵਾਪਸ ਆ ਰਿਹਾ ਸੀ। ਸ਼ਾਮ ਦੇ 2:30 ਵਜੇ Hoshiarpur railway station ਤੇ ਉਸ ਦੀ ਗੱਡੀ ਰੁਕਦੀ ਹੈ। ਉਹ ਆਮ ਵਾਂਗ ਤੇਜ਼ ਕਦਮਾਂ ਦੇ ਨਾਲ ਪਲੇਟਫਾਰਮ ਤੋਂ ਬਾਹਰ ਨਿਕਲ ਰਿਹਾ ਸੀ, ਜਦੋਂ ਉਸ ਦੀ ਨਜ਼ਰ ਇੱਕ ਕੋਨੇ ਤੇ ਪਈ। ਉੱਥੇ ਇੱਕ ਔਰਤ ਆਪਣੇ ਛੋਟੇ ਬੱਚੇ ਦੇ ਨਾਲ ਭੀਖ ਮੰਗ ਰਹੀ ਸੀ। ਪਹਿਲਾਂ ਤਾਂ ਜਗਤਾਰ ਸਿੰਘ ਨੇ ਉਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਅੱਖਾਂ ਉਸ ਔਰਤ ਤੇ ਟਿਕ ਗਈਆਂ। ਉਸ ਨੂੰ ਲੱਗਿਆ ਜਿਵੇਂ ਉਸਨੇ ਉਸ ਨੂੰ ਪਹਿਲਾਂ ਕਿਤੇ ਦੇਖਿਆ ਹੋਵੇ। ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੁੰਦੀ। ਉਸਨੇ ਹੌਲੀ-ਹੌਲੀ ਉਸ ਔਰਤ ਵੱਲ ਕਦਮ ਵਧਾਏ, ਜਿਵੇਂ ਕੋਈ ਅਦ੍ਰਿਸ਼ ਸ਼ਕਤੀ ਉਸ ਨੂੰ ਖਿੱਚ ਰਹੀ ਹੋਵੇ। ਜਦੋਂ ਉਸ ਦੇ ਨੇੜੇ ਪਹੁੰਚਿਆ ਨਾ, ਤਾਂ ਔਰਤ ਨੇ ਬੇਵਸੀ ਨਾਲ ਉਹਨਾਂ ਵੱਲ ਆਪਣਾ ਹੱਥ ਵਧਾਇਆ। ਉਸਨੇ ਉੱਪਰ ਤੱਕ ਨਹੀਂ ਦੇਖਿਆ ਸੀ ਵੀ ਸਾਹਮਣੇ ਕੌਣ ਹੈ। ਸਿੱਧਾ ਬੋਲਣ ਲੱਗੀ, "ਬਾਬੂ ਜੀ, ਕੁਝ ਦੇ ਦਿਓ, ਇਹ ਬੱਚਾ 2 ਦਿਨਾਂ ਦਾ ਭੁੱਖਾ ਹੈ, ਮਰ ਜਾਣਾ ਏ, ਮੇਰੇ ਕੋਲ ਹੋਰ ਕੁਝ ਨਹੀਂ ਬਚਿਆ।" ਇਹ ਆਵਾਜ਼ ਤਾਂ ਜਗਤਾਰ ਨੇ ਕਿਤੇ ਸੁਣੀ ਸੀ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ, ਜਿਵੇਂ ਉਸ ਦੇ ਅੰਦਰ ਕਿਸੇ ਅਣਜਾਣ ਸੱਚ ਦਾ ਭੇਦ ਖੋਲ੍ਹਣ ਵਾਲਾ ਹੋਵੇ। ਉਸ ਦੇ ਕੰਨਾਂ ਦੇ ਵਿੱਚ ਇੱਕ ਚੀਖ ਵੱਜੀ, ਇੱਕ ਅਜਿਹੀ ਚੀਖ ਜੋ ਉਸ ਦੇ ਦਿਲ ਦੀਆਂ ਗਹਿਰਾਈਆਂ ਤੋਂ ਆਈ ਸੀ। ਉਸ ਦਾ ਦਿਮਾਗ ਚਕਰਾ ਗਿਆ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਕੰਬਦੇ ਹੱਥਾਂ ਨਾਲ ਉਸ ਔਰਤ ਦੇ ਚਿਹਰੇ ਤੇ ਪਏ ਵਾਲਾਂ ਨੂੰ ਹਟਾਇਆ। ਜੋ ਦ੍ਰਿਸ਼ ਉਸ ਦੇ ਸਾਹਮਣੇ ਆਇਆ, ਉਸ ਨੇ ਤਾਂ ਹੋਸ਼ ਉਡਾ ਦਿੱਤੇ। ਇਹ ਕੋਈ ਹੋਰ ਨਹੀਂ ਸੀ, ਉਸ ਦੀ ਹੀ ਛੋਟੀ ਭੈਣ ਪ੍ਰੀਤੀ ਸੀ, ਜਿਸ ਨੂੰ ਉਸਨੇ 6 ਸਾਲ ਪਹਿਲਾਂ ਖੁਸ਼ੀਆਂ ਦੇ ਵਿੱਚ ਦੇਖਿਆ ਸੀ। ਉਸ ਦੇ ਨਾਲ ਖੜਾ ਕਮਜ਼ੋਰ ਤੇ ਭੁੱਖਾ ਬੱਚਾ ਉਸ ਦਾ ਆਪਣਾ ਭਾਣਜਾ, ਜਿਸ ਨੂੰ ਉਸਨੇ ਕਦੇ ਨਹੀਂ ਸੀ ਦੇਖਿਆ। ਜਗਤਾਰ ਸਿੰਘ ਨੂੰ ਯਕੀਨ ਨਹੀਂ ਹੋ ਰਿਹਾ ਸੀ। ਉਸ ਦੀ ਕਰੋੜਪਤੀ ਜ਼ਿੰਦਗੀ, ਉਸ ਦੀ ਸਫਲਤਾ ਅਤੇ ਉਸ ਦਾ ਹੰਕਾਰ ਇੱਕ ਪਲ ਦੇ ਵਿੱਚ ਟੁੱਟ ਕੇ ਖੇਰੂ ਖੇਰੂ ਹੋ ਗਿਆ। ਉਸ ਦੀ ਭੈਣ ਜੋ ਇੱਕ ਰਾਣੀ ਦੇ ਵਾਂਗ ਰਹਿੰਦੀ ਸੀ, ਅੱਜ ਇੱਕ ਭਿਖਾਰਨ ਬਣੀ ਉਹਨਾਂ ਦੇ ਸਾਹਮਣੇ ਖੜੀ ਸੀ। ਉਸ ਦੀ ਹਾਲਾਤ ਤਰਸਯੋਗ ਸੀ। ਉਸ ਦੇ ਅੰਦਰ ਦਾ ਭਰਾ ਜਾਗ ਪਿਆ। ਉਸਨੇ ਪ੍ਰੀਤੀ ਦਾ ਹੱਥ ਫੜਿਆ। ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ, ਜਿਵੇਂ ਦਰਦ ਦਾ ਇੱਕ ਸਮੁੰਦਰ ਵਹਿ ਰਿਹਾ ਹੋਵੇ। "ਪ੍ਰੀਤੀ, ਤੂੰ ਇੱਥੇ? ਇਹ ਕੀ ਹੈ?" ਜਗਤਾਰ ਦੀ ਆਵਾਜ਼ ਕੰਬ ਰਹੀ ਸੀ। ਉਸ ਦੇ ਸ਼ਬਦ ਉਸ ਦੇ ਗਲ ਦੇ ਵਿੱਚ ਫਸ ਰਹੇ ਸਨ। ਪ੍ਰੀਤੀ ਨੇ ਜਗਤਾਰ ਨੂੰ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਡਰ, ਹੈਰਾਨੀ ਅਤੇ ਫਿਰ ਅਥਾਹ ਪਛਤਾਵਾ ਛਾ ਗਿਆ ਸੀ। ਉਸਨੇ ਆਪਣਾ ਹੱਥ ਛੁਡਾਉਣ ਦੀ ਕੋਸ਼ਿਸ਼ ਕੀਤੀ। ਸ਼ਰਮਿੰਦਗੀ ਨਾਲ ਉਸ ਦਾ ਸਿਰ ਝੁਕ ਗਿਆ, ਪਰ ਜਗਤਾਰ ਨੇ ਉਸ ਨੂੰ ਮਜ਼ਬੂਤੀ ਨਾਲ ਫੜਿਆ ਸੀ। "ਵੀਰੇ, ਮੈਂ ਕੀ ਦੱਸਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਮੈਂ ਪਾਪੀ ਹਾਂ, ਮੈਂ ਮਾਫੀ ਦੇ ਲਾਇਕ ਨਹੀਂ।" ਪ੍ਰੀਤੀ ਭੁੱਬਾਂ ਮਾਰ ਕੇ ਰੋਣ ਲੱਗੀ। ਉਸ ਦੇ ਹੰਝੂ ਵਹਿ ਰਹੇ ਸਨ, ਜਿਵੇਂ ਕੋਈ ਸਾਲਾਂ ਦਾ ਦਰਦ ਇੱਕੋ ਵਾਰ ਅੰਦਰੋਂ ਨਿਕਲ ਰਿਹਾ ਹੋਵੇ। ਜਗਤਾਰ ਨੇ ਉਸ ਨੂੰ ਫੜ ਕੇ ਇੱਕ ਪਾਸੇ ਲੈ ਗਿਆ, ਜਿੱਥੇ ਭੀੜ ਘੱਟ ਸੀ। ਇੱਕ ਪੁਰਾਣੇ ਬੈਂਚ ਤੇ ਬਿਠਾਇਆ। ਉਸਨੇ ਨਵਨੀਤ ਨੂੰ ਆਪਣੀ ਗੋਦ ਵਿੱਚ ਚੁੱਕ ਲਿਆ। ਨਵਨੀਤ, ਜੋ ਕਿ ਡਰਿਆ ਹੋਇਆ ਸੀ, ਉਸ ਦੀਆਂ ਅੱਖਾਂ ਦੇ ਵਿੱਚ ਭੁੱਖ ਅਤੇ ਭੈ ਸਾਫ਼ ਦਿਖਾਈ ਦੇ ਰਿਹਾ ਸੀ, ਪਰ ਉਸ ਨੂੰ ਜਗਤਾਰ ਦੀ ਗੋਦ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਮਿਲੀ। ਜਗਤਾਰ ਨੇ ਆਪਣੇ ਬਰੀਫਕੇਸ ਵਿੱਚੋਂ ਫਲ ਅਤੇ ਬਿਸਕੁਟ ਕੱਢੇ ਅਤੇ ਨਵਨੀਤ ਨੂੰ ਦੇ ਦਿੱਤੇ। ਨਵਨੀਤ ਨੇ ਭੁੱਖੇ ਵਾਂਗ ਖਾਣਾ ਸ਼ੁਰੂ ਕਰ ਦਿੱਤਾ, ਜਿਵੇਂ ਕਈ ਦਿਨਾਂ ਤੋਂ ਖਾਣਾ ਖਾਧਾ ਤਾਂ ਦੂਰ, ਦੇਖਿਆ ਤੱਕ ਨਾ ਹੋਵੇ। "ਪ੍ਰੀਤੀ, ਮੈਨੂੰ ਸਭ ਦੱਸ, ਕੀ ਹੋਇਆ? ਤੂੰ ਇੱਥੇ ਕਿਵੇਂ ਪਹੁੰਚੀ ਤੇ ਬੱਚਾ ਕੌਣ ਹੈ?" ਜਗਤਾਰ ਨੇ ਉਸ ਨੂੰ ਪੁੱਛਿਆ। ਉਸ ਦੀ ਆਵਾਜ਼ ਵਿੱਚ ਦਰਦ ਅਤੇ ਚਿੰਤਾ ਸਾਫ਼ ਝਲਕ ਰਹੀ ਸੀ। ਪ੍ਰੀਤੀ ਨੇ ਹੌਲੀ-ਹੌਲੀ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਉਸ ਨੇ ਸਭ ਦੱਸਿਆ ਜੋ ਉਸ ਦੇ ਨਾਲ ਹੋਇਆ ਸੀ। ਉਸ ਨੇ ਦੱਸਿਆ ਕਿ ਕਿਵੇਂ ਉਹ ਰਾਹੁਲ ਦੇ ਪਿਆਰ ਵਿੱਚ ਅੰਨ੍ਹੀ ਹੋ ਕੇ ਭੱਜੀ ਸੀ, ਕਿਵੇਂ ਉਸਨੇ ਸੋਨੇ ਦਾ ਸੈੱਟ ਵੇਚ ਕੇ ਅਤੇ ਇੱਕ ਮਹੀਨੇ ਦੇ ਵਿੱਚ ਹੀ ਸਾਰਾ ਜੂਏ, ਸ਼ਰਾਬ ਅਤੇ ਬਾਕੀ ਗਲਤ ਕੰਮਾਂ ਦੇ ਵਿੱਚ ਉਡਾ ਦਿੱਤਾ ਅਤੇ ਕਿਵੇਂ ਰਾਹੁਲ ਨੇ ਉਸ ਨੂੰ ਬੇਰਹਿਮੀ ਨਾਲ ਛੱਡ ਦਿੱਤਾ। ਪੈਸੇ ਖਤਮ ਹੋ ਗਏ। ਰਾਹੁਲ ਨੇ ਮੈਨੂੰ ਦੱਸਿਆ ਨਹੀਂ ਸੀ ਵੀ ਉਹ ਪਹਿਲਾਂ ਹੀ ਵਿਆਹਿਆ ਸੀ, ਉਸ ਦੇ ਦੋ ਬੱਚੇ ਵੀ ਸਨ। ਉਹ ਸਿਰਫ ਮੇਰਾ ਸੋਨਾ ਚਾਹੁੰਦਾ ਸੀ। ਪ੍ਰੀਤੀ ਦੀ ਆਵਾਜ਼ ਵਿੱਚ ਕੰਬਣੀ ਸੀ। ਉਸਨੇ ਦੱਸਿਆ ਵੀ ਕਿਵੇਂ ਉਸ ਨੂੰ ਗਰਭਵਤੀ ਹੋਣ ਦਾ ਪਤਾ ਲੱਗਿਆ ਅਤੇ ਕਿਵੇਂ ਉਸਨੇ ਨਵਨੀਤ ਨੂੰ ਜਨਮ ਦਿੱਤਾ ਅਤੇ ਅੱਜ ਕਿਵੇਂ ਇੱਥੇ ਭੀਖ ਮੰਗ ਰਹੀ ਹੈ। "ਮੈਂ ਪਛਤਾ ਰਹੀ ਹਾਂ ਵੀਰੇ, ਬਹੁਤ ਪਛਤਾ ਰਹੀ ਹਾਂ। ਮੈਂ ਆਪਣੇ ਮਾਤਾ-ਪਿਤਾ ਅਤੇ ਤੁਹਾਨੂੰ ਬਹੁਤ ਦੁੱਖ ਦਿੱਤਾ ਹੈ। ਮੈਂ ਮਾਫੀ ਦੇ ਲਾਇਕ ਨਹੀਂ।" ਪ੍ਰੀਤੀ ਰੋਂਦੀ ਰਹੀ। ਉਸ ਦੇ ਹੰਝੂ ਉਸ ਦੇ ਚਿਹਰੇ ਤੇ ਵਹਿ ਰਹੇ ਸਨ। ਉਸ ਦੇ ਸਰੀਰ ਦੇ ਵਿੱਚ ਕੰਬਣੀ ਛਿੜ ਗਈ। ਜਗਤਾਰ ਦਾ ਦਿਲ ਪਸੀਜ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਸਨ, ਜਿਵੇਂ 6 ਸਾਲਾਂ ਦਾ ਦਰਦ ਗੁੱਸਾ ਅਤੇ ਨਿਰਾਸ਼ਾ ਇੱਕੋ ਵਾਰ ਬਾਹਰ ਨਿਕਲਦੀ ਹੋਵੇ। ਉਸਨੇ ਆਪਣੀ ਭੈਣ ਨੂੰ ਗਲੇ ਲਗਾਇਆ। ਉਹ ਦੋਵੇਂ ਭੈਣ ਭਰਾ ਉਸ ਰੇਲਵੇ ਸਟੇਸ਼ਨ ਤੋਂ ਇੱਕ ਦੂਜੇ ਦੇ ਸਹਾਰੇ ਰੋਂਦੇ ਰਹੇ, ਜਿੱਥੇ ਸੈਂਕੜੇ ਲੋਕ ਆ ਜਾ ਰਹੇ ਸਨ, ਪਰ ਕਿਸੇ ਨੂੰ ਉਹਨਾਂ ਦੇ ਦਰਦ ਦੀ ਖਬਰ ਨਹੀਂ ਸੀ। ਜਗਤਾਰ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਪ੍ਰੀਤੀ ਅਤੇ ਨਵਨੀਤ ਨੂੰ ਆਪਣੀ ਲਗਜ਼ਰੀ ਕਾਰ ਦੇ ਵਿੱਚ, ਜੋ ਕਿ ਰੇਲਵੇ ਸਟੇਸ਼ਨ ਦੇ ਗੇਟ ਤੇ ਡਰਾਈਵਰ ਇੰਤਜ਼ਾਰ ਕਰ ਰਿਹਾ ਸੀ, ਅਤੇ ਡਰਾਈਵਰ ਜੋ ਕਿ ਹਮੇਸ਼ਾ ਜਗਤਾਰ ਨੂੰ ਅਮੀਰੀ ਦੇ ਰੋਹਬ ਦੇ ਵਿੱਚ ਦੇਖਦਾ ਸੀ, ਅੱਜ ਉਸ ਦੀਆਂ ਨਮ ਅੱਖਾਂ ਦੇਖ ਕੇ ਹੈਰਾਨ ਸੀ, ਪਰ ਉਸਨੇ ਕੁਝ ਨਹੀਂ ਪੁੱਛਿਆ। ਜਗਤਾਰ ਸਿੰਘ ਉਹਨਾਂ ਨੂੰ ਆਪਣੀ ਆਲੀਸ਼ਾਨ ਕੋਠੀ ਲੈ ਗਿਆ। ਪ੍ਰੀਤੀ ਨੂੰ ਯਕੀਨ ਨਹੀਂ ਹੋ ਰਿਹਾ ਸੀ, ਜਿਸ ਭਰਾ ਨੂੰ ਉਸਨੇ ਛੱਡਿਆ ਸੀ, ਜੋ ਉਸ ਸਮੇਂ ਇੱਕ ਛੋਟਾ ਜਿਹਾ ਕਾਰੋਬਾਰੀ ਸੀ, ਉਹ ਅੱਜ ਕਿੱਥੋਂ ਤੋਂ ਕਿੱਥੇ ਪਹੁੰਚ ਗਿਆ ਸੀ ਅਤੇ ਉਸ ਨੂੰ ਆਪਣੇ ਸ਼ਾਹੀ ਘਰ ਲੈ ਕੇ ਆਇਆ ਸੀ। ਉਸ ਦਾ ਅੰਦਰਲਾ ਮਨ ਅਥਾਹ ਖੁਸ਼ੀ ਅਤੇ ਪਛਤਾਵੇ ਨਾਲ ਭਰਿਆ ਹੋਇਆ ਸੀ। ਘਰ ਪਹੁੰਚ ਕੇ ਜਗਤਾਰ ਨੇ ਆਪਣੀ ਪਤਨੀ ਸਿਮਰਨ ਨੂੰ ਸਾਰੀ ਗੱਲ ਦੱਸੀ। ਸਿਮਰਨ ਵੀ ਇੱਕ ਬਹੁਤ ਹਮਦਰਦ ਅਤੇ ਸੁਲਝੀ ਹੋਈ ਔਰਤ ਸੀ। ਉਸਨੇ ਪ੍ਰੀਤੀ ਨੂੰ ਦੇਖਿਆ ਅਤੇ ਉਸ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਉਸਨੇ ਪ੍ਰੀਤੀ ਨੂੰ ਗਲੇ ਲਗਾ ਲਿਆ, ਜਿਵੇਂ ਇੱਕ ਲੰਬੇ ਸਮੇਂ ਤੋਂ ਗੁੰਮ ਹੋਈ ਭੈਣ ਨੂੰ ਮਿਲ ਰਹੀ ਹੋਵੇ। ਇਹ ਇੱਕ ਅਜਿਹਾ ਪਲ ਸੀ ਜਿੱਥੇ ਰਿਸ਼ਤਿਆਂ ਦੀ ਗਹਿਰਾਈ ਤੇ ਪਿਆਰ ਦੀ ਸ਼ਕਤੀ ਪ੍ਰਗਟ ਹੋਈ। ਜਗਤਾਰ ਨੇ ਪ੍ਰੀਤੀ ਨੂੰ ਕਿਹਾ, ਪ੍ਰੀਤੀ, ਜੋ ਹੋਇਆ ਬਹੁਤ ਗਲਤ ਸੀ। ਤੂੰ ਵੱਡੀ ਗਲਤੀ ਕੀਤੀ, ਜਿਸ ਦੀ ਸਜ਼ਾ ਤੂੰ ਬਹੁਤ ਭੁਗਤ ਲਈ ਹੈ, ਪਰ ਹੁਣ ਅਸੀਂ ਤੈਨੂੰ ਇਕੱਲੇ ਨਹੀਂ ਛੱਡਾਂਗੇ। ਨਵਨੀਤ ਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਅਤੇ ਉਸ ਨੂੰ ਇੱਕ ਚੰਗੀ ਜ਼ਿੰਦਗੀ ਮਿਲਣੀ ਚਾਹੀਦੀ ਹੈ। ਮੈਂ ਤੈਨੂੰ ਅੱਜ ਭੀਖ ਦੇ ਵਿੱਚ ਕੋਈ ਪੈਸਾ ਨਹੀਂ ਦੇਵਾਂਗਾ, ਸਗੋਂ ਤੈਨੂੰ ਭੀਖ ਦੇ ਵਿੱਚ ਨਵੀਂ ਜ਼ਿੰਦਗੀ ਦੇ ਰਿਹਾ ਹਾਂ, ਜਿਸ ਦੀ ਸ਼ਾਇਦ ਤੂੰ ਹੱਕਦਾਰ ਨਹੀਂ ਹੈ, ਲੇਕਿਨ ਤੇਰਾ ਬੇਟਾ, ਮੇਰਾ ਭਾਣਜਾ, ਇਸ ਦੀ ਕੋਈ ਗਲਤੀ ਨਹੀਂ ਹੈ। ਇਸ ਦੀ ਮਾਂ ਨੂੰ ਨਵੀਂ ਜ਼ਿੰਦਗੀ ਚਾਹੀਦੀ ਹੈ। ਜਗਤਾਰ ਨੇ ਨੌਕਰਾਂ ਨੂੰ ਬੁਲਾ ਕੇ ਪ੍ਰੀਤੀ ਅਤੇ ਨਵਨੀਤ ਲਈ ਨਵੇਂ ਅਤੇ ਸਾਫ਼ ਸੁਥਰੇ ਕੱਪੜੇ ਲਿਆਉਣ ਲਈ ਕਿਹਾ। ਉਹਨਾਂ ਨੂੰ ਨਹਾਉਣ ਲਈ ਵਧੀਆ ਸੁਵਿਧਾਵਾਂ ਦਿੱਤੀਆਂ ਗਈਆਂ। ਫਿਰ ਉਹਨਾਂ ਨੂੰ ਮੇਜ਼ ਤੇ ਬਿਠਾ ਕੇ ਪੇਟ ਭਰ ਖਾਣਾ ਖਵਾਇਆ ਗਿਆ। ਨਵਨੀਤ, ਜੋ ਕਈ ਦਿਨਾਂ ਦਾ ਭੁੱਖਾ ਸੀ, ਖੁਸ਼ੀ ਨਾਲ ਖਾਣਾ ਖਾ ਰਿਹਾ ਸੀ। ਉਸ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ। ਪ੍ਰੀਤੀ ਦੀਆਂ ਅੱਖਾਂ ਦੇ ਵਿੱਚ ਸ਼ੁਕਰਾਨੇ ਦੇ ਅੱਥਰੂ ਸਨ, ਜਿਵੇਂ ਉਸ ਨੂੰ ਦੁਬਾਰਾ ਜੀਵਨ ਮਿਲ ਗਿਆ ਹੋਵੇ। ਜਗਤਾਰ ਦੇ ਮਾਤਾ-ਪਿਤਾ ਵੀ ਅਜੇ ਪ੍ਰੀਤੀ ਦੇ ਗੁੰਮ ਹੋਣ ਦੇ ਦਰਦ ਵਿੱਚ ਸਨ, ਪਰ ਜਗਤਾਰ ਨੇ ਜਦੋਂ ਉਹਨਾਂ ਨੂੰ ਕਦੇ ਸੱਚ ਦੱਸਿਆ ਨਾ, ਤਾਂ ਪ੍ਰੀਤੀ ਦੀ ਕਹਾਣੀ ਸੁਣਾਈ। ਜਗਤਾਰ ਨੇ ਅੱਗੇ ਕਿਹਾ, ਤੂੰ ਅੱਜ ਤੋਂ ਸਾਡੇ ਨਾਲ ਰਹੇਂਗੀ, ਇਹ ਤੇਰਾ ਆਪਣਾ ਘਰ ਹੈ। ਜਗਤਾਰ ਨੇ ਪ੍ਰੀਤੀ ਅਤੇ ਉਸਦੇ ਬੱਚੇ ਨੂੰ ਥੋੜੇ ਸਮੇਂ ਬਾਅਦ ਮਹਿਸੂਸ ਕੀਤਾ ਵੀ ਇੱਥੇ ਰਹਿਣਾ ਸ਼ਾਇਦ ਇਹਨਾਂ ਲਈ ਠੀਕ ਨਹੀਂ ਹੈ। ਉਹਨਾਂ ਦੋਹਾਂ ਨੂੰ ਵਿਦੇਸ਼ ਜਾਣ ਦਾ ਪ੍ਰਬੰਧ ਕੀਤਾ। ਉੱਥੇ ਆਪਣੇ ਇੱਕ ਦੋਸਤ ਮਿੱਤਰ ਦੀ ਕੰਪਨੀ ਦੇ ਵਿੱਚ ਉਹਨਾਂ ਦੋਹਾਂ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦਾ ਵਾਅਦਾ ਕੀਤਾ। ਪ੍ਰੀਤੀ ਨੂੰ ਉਸ ਕੰਪਨੀ ਦੇ ਵਿੱਚ ਜੌਬ ਦਿੱਤੀ ਗਈ ਅਤੇ ਉਸ ਦਾ ਭਾਣਜਾ ਉੱਥੇ ਰਹਿ ਕੇ ਪੜ੍ਹਾਈ ਕਰਨ ਲੱਗਾ। ਬਾਅਦ ਵਿੱਚ ਜਦੋਂ ਉਸਨੇ ਸਾਰੇ ਮਾਹੌਲ ਨੂੰ ਠੀਕ ਦੇਖਿਆ, ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸ ਦਿੱਤੀ। ਜਗਤਾਰ ਦੇ ਮਾਤਾ-ਪਿਤਾ, ਜੋ ਅਜੇ ਵੀ ਪ੍ਰੀਤੀ ਦੇ ਜਾਣ ਦੇ ਗਮ ਵਿੱਚ ਸਨ, ਹੁਣ ਜਦੋਂ ਇਹਨਾਂ ਸੁਣਿਆ ਪ੍ਰੀਤੀ ਲੱਭ ਗਈ ਹੈ ਅਤੇ ਵਿਦੇਸ਼ ਦੇ ਵਿੱਚ ਆਪਣੇ ਬੱਚੇ ਦੇ ਨਾਲ ਰਹਿ ਰਹੀ ਹੈ, ਬਹੁਤ ਖੁਸ਼ ਹੋਏ ਅਤੇ ਚਲੋ ਪ੍ਰੀਤੀ ਦੇ ਨਾਲ ਬਾਅਦ ਵਿੱਚ ਵੀਡੀਓ ਕਾਲ ਤੇ ਗੱਲਾਂ ਕੀਤੀਆਂ। ਗੁੱਸਾ ਤਾਂ ਸਨ, ਲੇਕਿਨ ਆਪਣੀ ਧੀ ਨੂੰ ਇੱਕ ਚੰਗੀ ਜ਼ਿੰਦਗੀ ਦੇ ਵਿੱਚ ਦੇਖ ਕੇ ਮਨ ਥੋੜਾ ਹੌਲਾ ਹੋਇਆ। ਇਸ ਤਰ੍ਹਾਂ ਦੋਸਤੋ, ਅੱਜ ਦੀ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜਗਤਾਰ ਸਿੰਘ ਬਾਰੇ? ਕੀ ਉਸਨੇ ਪ੍ਰੀਤੀ ਨੂੰ ਨਵੀਂ ਜ਼ਿੰਦਗੀ ਦੇ ਕੇ ਸਹੀ ਕੀਤਾ ਜਾਂ ਨਹੀਂ? ਕੀ ਅਜਿਹੀ ਭੈਣ ਜਿਸ ਨੇ ਆਪਣੇ ਭਰਾ, ਆਪਣੇ ਮਾਤਾ-ਪਿਤਾ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦਿੱਤਾ ਹੋਵੇ, ਉਸ ਨੂੰ ਦੁਬਾਰਾ ਮੌਕਾ ਮਿਲਣਾ ਚਾਹੀਦਾ ਹੈ? ਜਾਂ ਤੁਸੀਂ ਸੋਚਦੇ ਹੋ ਵੀ ਹਰ ਇਨਸਾਨ ਦੂਜੇ ਮੌਕੇ ਦਾ ਹੱਕਦਾਰ ਹੈ? ਕਈ ਵਾਰ ਗਲਤੀਆਂ ਹੋ ਜਾਂਦੀਆਂ ਹਨ, ਜਦੋਂ ਗਲਤੀ ਦੀ ਸਜ਼ਾ ਪਰਮਾਤਮਾ ਦੇ ਦੇਵੇ ਤਾਂ ਬੰਦੇ ਨੂੰ ਉਸ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਜਗਤਾਰ ਨੇ ਜੋ ਕੀਤਾ ਸਹੀ ਸੀ ਜਾਂ ਨਹੀਂ, ਦੱਸੋ ਜੀ ਕਮੈਂਟ ਦੇ ਵਿੱਚ ਤੁਹਾਡੀ ਕੀ ਰਾਏ ਹੈ। ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਜੋ ਪ੍ਰੀਤੀ ਨਾਲ ਹੋਇਆ ਉਹ ਰੱਬ ਦੀ ਖੇਡ ਸੀ ਜਾਂ ਉਸਦੇ ਆਪਣੇ ਕਰਮਾਂ ਦਾ ਫਲ, ਜਾਂ ਇਸ ਦੇ ਪਿੱਛੇ ਕੋਈ ਹੋਰ ਸੱਚਾਈ ਲੁਕੀ ਹੋ ਸਕਦੀ ਹੈ? ਤੁਹਾਨੂੰ ਕੀ ਲੱਗਦਾ ਹੈ? ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ।